ਤੁਹਾਡੇ ਨਾਲ ਘਟਨਾ ਸਾਂਝੀ ਕਰਦੇ ਹਾਂ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਨੰਦਪੁਰ ਸਾਹਿਬ ਜਾਣ ਦਾ ਮਨ ਬਣਾਇਆ ਤੇ ਸਿੰਘਾਂ ਨੂੰ ਕਹਿੰਦੇ, ਨਿਕਟਵਰਤੀਆਂ ਨੂੰ, ਵੀ ਪੈਦਲ ਜਾਣਾ ਆਪਾਂ, ਤੁਰ ਕੇ ਜਾਣਾ। ਨਿਕਟਵਰਤੀ ਸਿੰਘ ਕਹਿੰਦੇ ਕਿ ਪਾਤਸ਼ਾਹ, ਆਪਣੇ ਕੋਲ ਇੰਨੀ ਕੁ ਤਾਂ ਮਾਇਆ ਹੈਗੀ ਆ ਵੀ ਆਪਾਂ ਬੱਸ ਦਾ ਕਿਰਾਇਆ ਲਾ ਸਕੀਏ, ਤੇ ਆਪਾਂ ਤੁਰ ਕੇ ਕਿਉਂ ਜਾਣਾ? ਸੰਤਾਂ ਦਾ ਬਚਨ ਸੀਗਾ ਵੀ ਜੇ ਆਪਾਂ ਬੱਸ 'ਚ ਗਏ ਤੇ ਕਿੰਨੇ ਜਪੁਜੀ ਸਾਹਿਬ ਦੇ ਪਾਠ ਕਰ ਲਾਂਗੇ? ਮੰਨ ਲਓ ਜੇ 4 ਘੰਟੇ 'ਚ ਪਹੁੰਚ ਗਏ ਤੇ 4 ਘੰਟੇ 'ਚ ਕਿੰਨੇ ਪਾਠ ਹੋਣਗੇ? ਪਰ ਜੇ ਪੈਦਲ ਗਏ ਤੇ ਜਪੁਜੀ ਸਾਹਿਬ ਦੇ ਸੋਚੋ ਵੀ ਕਿੰਨੇ ਪਾਠ ਕਰ ਲਾਂਗੇ ਆਪਾਂ। ਇੰਨਾ ਪਿਆਰ ਸੀ ਸੰਤਾਂ ਨੂੰ ਬਾਣੀ ਦੇ ਨਾਲ। ਜਿਹੜੇ ਕਿੰਤੂ ਕਰਦੇ ਵੀ ਸਾਏ ਨਹੀਂ ਜੀ, ਇੰਨੀਆਂ ਬਾਣੀਆਂ ਨਹੀਂ ਪੜ੍ਹ ਸਕਦੇ ਸੰਤ, ਪੜ੍ਹ ਸਕਦੇ ਨੇ। ਜਿਹੜੇ ਬ੍ਰਹਮ ਗਿਆਨੀ ਹੁੰਦੇ ਨਾ, ਉਹਨਾਂ ਦਾ ਸਵਾਸ ਸਵਾਸ 'ਚ ਨਾਮ ਚੱਲਦਾ। ਉਹ ਬਚਨ ਵੀ ਕਰਦੇ ਹੋਣਗੇ ਤਾਂ ਵੀ ਅੰਦਰ ਬਾਣੀ ਚੱਲਦੀ ਸੀ, ਨਾਮ ਚੱਲਦਾ ਸੀ। ਤੇ ਉਹ ਨਾਮ ਹੀ ਚੱਲਦਾ ਸੀ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣੀ ਕੀਤੀ ਹੋਈ ਅਰਦਾਸ ਦੇ ਉੱਤੇ ਖੜ੍ਹੇ ਰਹੇ, ਦੁਸ਼ਮਣ ਨਾਲ ਟਾਕਰਾ ਲਿਆ ਤੇ ਉਹਨਾਂ ਨੂੰ ਦੱਸਿਆ ਵੀ ਸਿੱਖ ਕੌਣ ਨੇ, ਦਸਮ ਪਾਤਸ਼ਾਹ ਦੇ ਪੁੱਤਾਂ ਦੀ ਕੀਤੀ ਅਰਦਾਸ ਦਾ ਕਨਸੈਪਟ ਕੀ ਹੈ। ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ ਸੰਤਾਂ ਨੇ, ਨਾਲ ਦੇ ਸਮੂਹ ਸ਼ਹੀਦਾਂ ਨੇ, ਪਰ ਇਹ ਸਾਰਾ ਕੁਝ ਤਾਂ ਹੋਇਆ ਕਿਉਂਕਿ ਬਾਣੀ ਦੇ ਧਾਰਨੀ ਸੀਗੇ, ਕੱਲੇ ਬਾਣੇ ਦੇ ਨਹੀਂ, ਬਾਣੀ ਦੇ ਧਾਰਨੀ ਸੀ। ਉਸ ਬਾਣੀ ਦੀ ਸ਼ਕਤੀ ਸੀ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੂੰ ਅੱਜ ਵੀ ਆਪਾਂ ਯਾਦ ਕਰਦੇ।